ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਦੋ ਨਸ਼ਾ ਤਸਕਰਾਂ ਦੇ ਮਹਿਲ ਵਰਗੇ ਘਰਾਂ ਨੂੰ ਢਾਹਿਆ। ਚੱਲੀਆਂ ਜੇਸੀਬੀ ਮਸ਼ੀਨਾਂ, ਵੱਡੀ ਗਿਣਤੀ ਵਿੱਚ ਪਹੁੰਚਿਆ ਪੁਲਿਸ ਪ੍ਰਸ਼ਾਸਨ। ਨਸ਼ਾ ਤਸਕਰਾਂ ਨੂੰ ਹੁਣ ਪੰਜਾਬ ਸਰਕਾਰ ਵੱਲੋਂ ਸਖਤ ਸਖਤ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਤੁਸੀਂ ਲੋਕਾਂ ਦੇ ਘਰਾਂ ਦੇ ਵਿੱਚ ਵੈਣ ਪਵਾ ਕੇ ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਸਾਂਝੀਆਂ ਨਹੀਂ ਕਰ ਸਕਦੇ, ਆਪਣੇ ਘਰਾਂ ਦੇ ਵਿੱਚ ਦੀਵੇ ਨਹੀਂ ਜਗਾ ਸਕਦੇ। ਅਤੇ ਹੁਣ ਲਗਾਤਾਰ ਨਸ਼ਾ ਤਸਕਰਾਂ ਦੇ ਘਰ ਨੇ ਜਿਹੜੇ ਜਿਹੜੇ ਇਹਨਾਂ ਵੱਲੋਂ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ, ਉਹਨਾਂ ਦੇ ਉੱਤੇ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਅੰਮ੍ਰਿਤਸਰ ਦਿਹਾਤੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਯੁੱਧ ਨਸ਼ਿਆਂ ਵਿਰੁੱਧ ਆਪਣਾ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਇੱਕ ਵਿਅਕਤੀ ਵੱਲੋਂ ਜੋ ਨਜਾਇਜ਼ ਉਸਾਰੀ ਕੀਤੀ ਗਈ ਸੀ, ਦੋ ਵਿਅਕਤੀਆਂ ਵੱਲੋਂ ਨਜਾਇਜ਼ ਨਜਾਇਜ਼ ਉਸਾਰੀ ਕੀਤੀ ਗਈ ਸੀ, ਉਹਨਾਂ ਦੇ ਘਰਾਂ ਦੇ ਉੱਤੇ ਇਹਨਾਂ ਵੱਲੋਂ ਜੇਸੀਬੀ ਮਸ਼ੀਨਾਂ ਦੇ ਨਾਲ ਉਹਨਾਂ ਨੂੰ ਢਾਹ ਦਿੱਤਾ ਗਿਆ। ਤੇ ਇਸ ਨੂੰ ਲੈ ਕੇ ਸੀਨੀਅਰ ਅਧਿਕਾਰੀਆਂ ਦਾ ਕਹਿਣਾ ਕਿ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏਗਾ। ਜਿਹੜਾ ਵਿਅਕਤੀ ਵੀ ਨਸ਼ੇ ਦਾ ਕਾਰੋਬਾਰ ਕਰੇਗਾ, ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਜੋ ਸਖਤ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ ਅਤੇ ਕਿਸੇ ਵੀ ਵਿਅਕਤੀ ਨੂੰ ਜਿਹੜਾ ਇਸ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੇ ਕੰਮ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਦੇਖ ਲਓ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਇੱਥੇ ਪਹੁੰਚੀ ਹੋਈ ਹੈ ਤੇ ਦੋ ਮਹਿਲ ਵਰਗੇ ਘਰ ਨੇ ਜਿਹੜੇ ਜਿਹੜੇ ਇਹਨਾਂ ਵੱਲੋਂ ਨਜਾਇਜ਼ ਉਸਾਰੀ ਕੀਤੀ ਗਈ ਸੀ, ਛੱਪੜ ਦੀ ਜਗ੍ਹਾ ਦੇ ਉੱਤੇ ਇਹਨਾਂ ਵੱਲੋਂ ਕਬਜ਼ਾ ਕੀਤਾ ਗਿਆ ਸੀ, ਉਹਨਾਂ ਦੇ ਉੱਤੇ ਇਹਨਾਂ ਵੱਲੋਂ ਬੁਲਡੋਜ਼ਰ ਚਲਾ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਸੀਨੀਅਰ ਅਧਿਕਾਰੀ।
ਦੇਖੋ ਜੀ, ਪੰਜਾਬ ਸਰਕਾਰ ਦੇ ਸਾਡੇ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਚ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ, ਤੇ ਉਸ ਦੇ ਤਹਿਤ ਅੱਜ ਅਸੀਂ ਪਿੰਡ ਧਾਰੜ, ਥਾਣਾ ਜੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵਿਖੇ ਆਏ ਹਾਂ। ਇੱਥੇ ਦੋ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੀਆਂ ਜਿਹੜੀਆਂ ਛੱਪੜ ਦੇ ਵਿੱਚ ਜ਼ਮੀਨਾਂ ਉਹਨਾਂ ਨੇ ਅਵੈਧ ਕਬਜ਼ਾ ਕਰਕੇ ਉਹਨਾਂ ਦੇ ਉੱਤੇ ਆ ਤੁਸੀਂ ਦੇਖ ਸਕਦੇ ਹੋ, ਇੱਥੇ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਹਜੇ ਕੰਸਟਰਕਸ਼ਨ ਚੱਲ ਹੀ ਰਹੀ ਹੈ। ਕਾਫੀ ਜ਼ਿਆਦਾ ਇਹਦੇ ਤੇ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਪੈਸਾ ਲੱਗਾ ਹੋਇਆ ਹੈ। ਇਹ ਸਾਰਾ ਅਵੈਧ ਜਿਹੜਾ ਸੀਗਾ ਪੈਸਾ ਸੀਗਾ, ਹੈਰੋਇਨ ਦੇ ਧੰਦੇ ਨਾਲ ਜਿਹੜਾ ਇਹਨਾਂ ਨੇ ਪੈਸਾ ਕਮਾਇਆ ਸੀਗਾ। ਜਗਪ੍ਰੀਤ ਸਿੰਘ ਏਲੀਆਸ ਜੱਗਾ ਸਨ of Balwinder Singh ਅਤੇ ਸਤਨਾਮ ਏਲੀਆਸ ਸੱਤਾ ਸਨ of Baldev Singh, ਇਹ ਦੋਵਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਜਿਹੜਾ ਜੱਗਾ ਹੈਗਾ ਇਹਦੇ ਤੇ ਸੱਤ ਪਰਚੇ ਨੇ ਤੇ ਸੱਤੇ ਤੇ ਚਾਰ ਪਰਚੇ ਐਨਡੀਪੀਐਸ ਐਕਟ ਦੇ ਤਹਿਤ ਰਜਿਸਟਰ ਕੀਤੇ ਗਏ ਨੇ। ਇਹ ਦੋਵੇਂ ਜਣੇ ਜੇਲ੍ਹ 'ਚ ਨੇ ਬੰਦ, ਤੇ ਇਹਨਾਂ ਨੇ ਜਿਵੇਂ ਸਾਨੂੰ ਬੀਡੀਪੀਓ ਸਾਹਿਬ ਨੇ ਇਤਲਾਹ ਦਿੱਤੀ ਕਿ ਇਹਨਾਂ ਨੇ ਛੱਪੜ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਇਹ ਆਪਣੀਆਂ ਕੋਠੀਆਂ, ਮਕਾਨ, ਹਵੇਲੀਆਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਸਾਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਇਹ ਜਿਹੜਾ ਕਬਜ਼ਾ ਛੁਡਾਇਆ ਜਾਵੇ। ਸਾਡੀ ਪੁਲਿਸ ਟੀਮ ਮੌਕੇ ਤੇ ਇੱਥੇ ਹਾਜ਼ਰ ਹੈ ਤੇ ਜਿਹੜਾ ਇਹ ਕਬਜ਼ਾ ਹੈਗਾ, ਇਹ ਮੁੜ ਜਿਹੜਾ ਲੋਕਾਂ ਨੂੰ, ਪਿੰਡ ਵਾਸੀਆਂ ਨੂੰ ਇਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਵਾਪਸ ਕੀਤੀ ਜਾ ਰਹੀ ਹੈ। ਇਹ ਨਸ਼ਾ ਜਿਹੜੇ ਤਸਕਰ ਨੇ, ਇਹਨਾਂ ਦੇ ਖਿਲਾਫ ਜਿਹੜੀ ਇੱਦਾਂ ਹੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਚੱਲਦੀ ਰਹੇਗੀ।
ਤਾਂ ਸਰ, ਕਿੰਨੇ ਸਮੇਂ ਤੋਂ ਇਹ ਇੱਥੇ ਰਹਿ ਰਹੇ ਨੇ ਜੀ ਛੱਪੜ ਦੇ ਉੱਪਰ?
ਇਹ ਜੀ ਸ਼ੁਰੂ ਤੋਂ ਹੀ ਇੱਥੇ ਰਹੇ ਨੇ ਰਹਿ ਰਹੇ ਨੇ। ਪਿੰਡ ਵਾਲਿਆਂ ਨੇ ਜਿਵੇਂ ਆਪਣੇ ਜ਼ਮੀਨ ਇਹਨਾਂ ਨੂੰ ਦੇ ਦਿੱਤੀ ਸੀਗੀ ਤਰਸ ਦੇ ਆਧਾਰ ਤੇ, ਤੇ ਇਹਨਾਂ ਨੇ ਮਾੜਾ ਕੀਤਾ, ਸੁਸਾਇਟੀ ਨਾਲ ਮਾੜਾ ਕੀਤਾ, ਪਿੰਡ ਵਾਲਿਆਂ ਨਾਲ ਮਾੜਾ ਕੀਤਾ। ਇਹ ਨਸ਼ੇ ਦੇ ਕਾਰੋਬਾਰ 'ਚ ਪਤਾ ਨਹੀਂ ਕਿੰਨੇ ਲੋਕਾਂ ਦੇ ਘਰ ਇਹਨਾਂ ਨੇ ਤਬਾਹ ਕੀਤੇ ਤੇ ਅੱਜ ਇਹਨਾਂ ਤੇ ਕਾਰਵਾਈ ਹੋ ਰਹੀ ਹੈ ਪੰਜਾਬ ਸਰਕਾਰ ਦੀ ਜਿਹੜੀ।
ਸਰ, ਇਸ ਤੋਂ ਇਲਾਵਾ ਕਿੰਨੀ ਕੁ ਪ੍ਰਾਪਰਟੀ ਇਹਨੇ ਬਣਾਈ ਹੈ ਜੀ?
ਸਰ, ਕਿੰਨੇ ਹੋਰ ਕਿੰਨੇ ਕੁ ਪਿੰਡ ਇੱਦਾਂ ਦੇ ਇੱਥੇ ਹੈਗੇ ਜੀ? ਹੋਰ ਕਿੰਨੇ ਦਾ ਨਸ਼ਾ ਜੀ?
ਇਹ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ 'ਚ ਪੰਜਵੀਂ ਐਸੀ ਥਾਂ ਹੈ ਜਿੱਥੇ ਇੱਦਾਂ ਦੀ ਇਹ ਇਲੀਗਲ ਡਿਮੋਲੀਸ਼ਨ ਦੀ ਡਰਾਈਵ ਚੱਲ ਰਹੀ ਹੈ। ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਜ਼ਿਆਦਾ ਸਖਤ ਕਾਰਵਾਈ ਲੋਕਾਂ ਤੇ ਕਰਾਂਗੇ।
ਤਾਂ ਸਰ, ਜਗਪ੍ਰੀਤ ਉਹਨਾਂ ਦੇ ਵੱਲੋਂ ਹੋਰ ਵੀ ਕੋਈ ਆਪਣੀ ਜਗ੍ਹਾ ਜਿਹੜੀ ਹੈ ਬਣਾਈ ਗਈ ਹੈ ਜੀ ਵੱਖ-ਵੱਖ ਜਗ੍ਹਾ ਤੋਂ?
ਸਾਰੀਆਂ ਜਿਹੜੀਆਂ ਹੈਗੀਆਂ ਜੀ, ਅਸੀਂ ਪੂਰੀਆਂ ਬਰੀਕੀ ਨਾਲ ਤਸਦੀਕ ਕਰ ਰਹੇ ਹਾਂ ਤੇ ਜਿਹੜੇ ਕਾਨੂੰਨੀ ਧਾਰਾਵਾਂ ਨੇ ਅਠਾਹਠ ਐਫ ਜਾਂ ਜਿਹੜੀ ਇੱਕ ਸੌ ਸੱਤ ਬੀ ਐਨ ਐਸ ਦੇ ਤਹਿਤ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇਗਾ। ਜਿਹੜੇ ਇੱਦਾਂ ਦੇ ਲੋਕ ਨੇ ਜਿਹੜੇ ਇਹ ਸੋਚਦੇ ਨੇ ਕਿ ਮਾੜਾ ਧੰਦਾ ਕਰਕੇ, ਨਸ਼ਿਆਂ ਦਾ ਕਾਰੋਬਾਰ ਕਰਕੇ ਅਸੀਂ ਸੁਖੀ ਰਵਾਂਗੇ, ਅਸੀਂ ਆਪਣੀਆਂ ਹਵੇਲੀਆਂ ਬਣਾਵਾਂਗੇ, ਇਹਨਾਂ ਨੂੰ ਸਖਤ ਚੇਤਾਵਨੀ ਹੈ ਪੰਜਾਬ ਸਰਕਾਰ ਵੱਲੋਂ ਕਿ ਇੱਦਾਂ ਤੁਹਾਨੂੰ ਅਮਨ ਚੈਨ ਨਾਲ ਬਿਲਕੁਲ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਤੁਹਾਨੂੰ ਇਹ ਕਾਰੋਬਾਰ ਚੋਂ, ਇਹ ਧੰਦੇ ਚੋਂ ਬਾਹਰ ਨਿਕਲਣਾ ਹੀ ਪਏਗਾ।
ਸਰ, ਜਿੱਥੇ ਪਰਚੇ ਕਿੰਨੇ ਦਰਜ ਨੇ ਸਰ?
ਕਿੰਨੇ ਪਰਚੇ ਦਰਜ ਨੇ ਸਰ ਇਹਨਾਂ ਦੇ ਉੱਪਰ ਜਿਹੜੇ ਜਗਪ੍ਰੀਤ ਉਹਨਾਂ ਦੇ?
ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜਾ ਜਗਪ੍ਰੀਤ ਜੱਗਾ ਹੈ, ਇਹਦੇ ਖਿਲਾਫ ਸੱਤ ਐਨ ਡੀ ਪੀ ਐਸ ਦੇ ਮੁਕੱਦਮੇ ਨੇ ਰਜਿਸਟਰਡ ਤੇ ਸੱਤੇ ਦੇ ਖਿਲਾਫ ਚਾਰ ਐਨ ਡੀ ਪੀ ਐਸ ਦੇ ਮੁਕੱਦਮੇ ਨੇ ਤੇ ਹਜੇ ਵੀ ਇਹ ਦੋਵੇਂ ਜੇਲ੍ਹ 'ਚ ਬੰਦ ਨੇ।
ਸਰ, ਜਿੱਥੇ ਨਸ਼ਾ ਤਸਕਰਾਂ ਦੇ ਵਿੱਚ ਖੋਫ ਹੈ, ਉੱਥੇ ਆਮ ਲੋਕ ਬੜੇ ਖੁਸ਼ ਨੇ ਇਹਨਾਂ ਕਾਰਵਾਈਆਂ ਨੂੰ ਲੈ ਕੇ, ਉਹਨਾਂ ਨੂੰ ਮੈਸੇਜ?
ਸਰ, ਲੋਕਾਂ ਨੂੰ ਕੀ ਮੈਸੇਜ ਹੈ ਜੀ?
ਲੋਕਾਂ ਦੇ ਵੱਲੋਂ ਖਾਸ ਕਰਕੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ 'ਚ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਰਿਸਪੌਂਸ ਹੈ। ਲੋਕੀ ਆਪ ਵੱਧ ਚੜ੍ਹ ਕੇ ਜਿਹੜੇ ਡੀ ਐਡਿਕਸ਼ਨ ਸੈਂਟਰਸ 'ਚ ਭਰਤੀ ਹੋ ਰਹੇ ਨੇ, ਓਟ ਸੈਂਟਰਾਂ 'ਚ ਜਿਹੜੇ ਹੈਗੇ ਆ ਭਰਤੀ ਹੋ ਰਹੇ ਨੇ। ਪੰਜਾਬ ਸਰਕਾਰ ਦੀਆਂ ਜਿਹੜੀਆਂ ਸਾਡੇ ਰੀਹੈਬ ਸੈਂਟਰਸ 'ਚ ਵੱਖ-ਵੱਖ ਵੋਕੇਸ਼ਨਲ ਟ੍ਰੇਨਿੰਗ ਜਿਹੜੀ ਹੈ ਉਹ ਵੀ ਉਹ ਉਹਨਾਂ ਦਾ ਵੀ ਲਾਭ ਮਾਣ ਰਹੇ ਨੇ ਤੇ ਜਿਹੜੇ ਜਿਹੜੀਆਂ ਪੰਜਾਬ ਸਰਕਾਰ ਇਹਨਾਂ ਨੂੰ ਨੌਕਰੀਆਂ ਵੰਡ ਰਹੀ ਹੈ ਜਿਹੜੀ ਹੈ ਇੰਨੀ ਜੰਗੀ ਪੱਧਰ ਤੇ, ਤੇ ਲੋਕੀ ਜਿਹੜੇ ਯੂਥ ਹੈ ਸਾਡਾ ਉਹਦੇ ਵੱਲ ਵੀ ਜਾ ਰਿਹਾ ਹੈ, ਬਹੁਤ ਜ਼ਿਆਦਾ ਇੰਗੇਜਮੈਂਟ ਹੋ ਰਹੀ ਹੈ।
ਸਰ, ਜੰਡਿਆਲਾ ਗੁਰੂ ਦੇ ਵਿੱਚ ਕਿੰਨੇ ਕੁ ਹੈਗੇ ਜੇ ਘਰ?
ਸਰ, ਨਸ਼ਾ ਨਸ਼ਾ ਤਾਂ ਜੇ ਬਹੁਤ ਹੈ ਜੀ, ਨਸ਼ਾ ਕਿੰਨਾ ਬਹੁਤ ਜ਼ਿਆਦਾ ਵਿਕ ਰਿਹਾ ਜੀ ਨਸ਼ਾ।
ਦੇਖੋ ਜੀ,
ਜੰਡਿਆਲਾ ਗੁਰੂ ਦੇ ਵਿੱਚ ਕਿੰਨੇ ਘਰ ਹੈਗੇ ਜੀ?
ਹਜੇ ਅਸੀਂ ਬਹੁਤ ਜ਼ਿਆਦਾ ਆਈਡੈਂਟੀਫਿਕੇਸ਼ਨ ਅੱਗੇ ਵੀ ਪਹਿਲਾਂ ਕੀਤੀਆਂ ਸੀਗੀਆਂ ਜੰਡਿਆਲੇ ਗੁਰੂ ਜੀ, ਇਹ ਦੂਜੀ ਵਾਰੀ ਜਿਹੜਾ ਹੈਗਾ ਇਹ ਇਲੀਗਲ ਡਿਮੋਲੀਸ਼ਨ ਜਿਹੜੀ ਚੱਲ ਰਹੀ ਸੀਗੀ ਉਹ ਚੱਲ ਰਹੀ ਹੈ।
ਇਹਨਾਂ ਸਰ ਕਿੰਨੇ ਜਾਣਿਆਂ ਦੇ ਪਰਚੇ ਦਰਜ ਆ?
ਇਹਨਾਂ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਜੱਗੇ ਤੇ ਸੱਤ ਨੇ ਤੇ ਜਿਹੜਾ ਸੱਤਾ ਹੈਗਾ ਉਹਦੇ ਤੇ ਚਾਰ ਪਰਚੇ ਨੇ।
ਇਹ ਪਰਿਵਾਰ ਚ ਕਿੰਨੇ ਜਾਣੇ ਦੇ?
ਪਿੰਡਾਂ ਦੇ ਵਿੱਚ ਵੈਦ ਵੈਦ ਜਿਹੜੀ ਜ਼ਹਿਰੀਲੀ ਸ਼ਰਾਬ ਜਿਹੜੀ ਵਰਤਾਈ ਜਾ ਰਹੀ ਹੈ ਜਾਂ ਵੰਡੀ ਜਾ ਰਹੀ ਆ, ਉਹ ਵੀ ਵੇਚੀ ਜਾ ਰਹੀ ਹੈ, ਕੀ ਲੱਗਦਾ ਕਿ ਉਸ ਤੇ ਵੀ ਕੋਈ ਕਾਰਵਾਈ ਚੱਲ
ਇਹਨਾਂ ਦੇ ਬਿਲਕੁਲ ਚੱਲ ਰਹੀ ਹੈ ਜੀ। ਪਿਛਲੇ ਦਿਨਾਂ 'ਚ ਤੁਸੀਂ ਦੇਖੋਗੇ ਪੰਜਾਹ ਤੋਂ ਵੱਧ ਐਕਸਾਈਜ਼ ਐਕਟ ਦੇ ਪਰਚੇ ਜਿਹੜੇ ਅੰਮ੍ਰਿਤਸਰ ਦਿਹਾਤੀ ਜ਼ਿਲ੍ਹਾ ਵੱਲੋਂ ਰਜਿਸਟਰ ਕੀਤੇ ਗਏ ਨੇ ਤੇ ਜਿਹੜੇ ਉਹਨਾਂ ਦੇ ਖਿਲਾਫ ਵੀ ਜਿਹੜੀ ਇੱਦਾਂ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਕਾਰਵਾਈ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਸੀਂ ਕਰਾਂਗੇ।
ਠੀਕ ਹੈ ਸਰ।
ਸਰ, ਲੋਕਾਂ ਦਾ ਕੀ ਸਹਿਯੋਗ ਹੈ, ਲੋਕਾਂ ਦਾ ਸਹਿਯੋਗ?
ਲੋਕੀ ਬਹੁਤ ਹੀ ਜ਼ਿਆਦਾ ਪੋਜ਼ਿਟਿਵਲੀ ਸਾਡੇ ਨਾਲ ਜੁੜ ਰਹੇ ਨੇ। ਲੋਕੀ ਸਾਨੂੰ ਆਪ ਆ ਕੇ ਦੱਸਦੇ ਨੇ, ਇਨਫੋਰਮੇਸ਼ਨ ਦਿੰਦੇ ਨੇ ਕਿ ਇਹ ਫਲਾਣਾ ਬੰਦਾ ਹੈਗਾ, ਇਹ ਨਸ਼ਾ ਵੇਚ ਰਿਹਾ, ਇਹ ਫਲਾਣਾ ਬੰਦਾ ਹੈ, ਇਹਨੇ ਇੱਥੇ ਨਜਾਇਜ਼ ਪ੍ਰਾਪਰਟੀ ਹੈਗੀ ਹੈ ਇਹਦੀ। ਇਹ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਹੁੰਦੀ ਹੈ। ਅਸੀਂ ਲੋਕਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਤੇ ਅਸੀਂ ਹੋਰ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਅ, ਮੈਂ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੇ ਮਾੜੇ ਅਨਸਰ ਨੇ, ਉਹਨਾਂ ਦਾ ਬਿਲਕੁਲ ਸਾਥ ਨਾ ਦਿੰਦੇ ਹੋਏ ਪ੍ਰਸ਼ਾਸਨ ਦਾ ਸਾਥ ਦਿਓ, ਸਰਕਾਰ ਦਾ ਸਾਥ ਦਿਓ ਜਿਹੜਾ।